ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਪੂਜਾ ਹੋ ਰਹੀ ਹੈ। ਹਾਂਜੀ ਦੇਵੀ ਜੀ, ਹਾਂਜੀ, ਇੱਧਰ।
ਹੁਣ ਦੇਵੀ ਕੇ ਪਾਪਾ ਕਰੇਗਾ।
ਦੇਵੀ ਨੇ ਮੂੰਹ ਚੁੱਚੂ ਕਰਦਾ।
ਕੀ ਬਾਤ ਹੈ?
ਹਰੀਪ੍ਰੀਤ।
ਕਰ ਲੈਣ ਦੇ, ਕਰ ਲੈਣ ਦੇ। ਕੋਈ ਬਾਤ ਨਹੀਂ, ਕਰ ਲੈਣ ਦੇ ਚੁੱਚੂ ਵਿਚਾਰੇ ਨੂੰ, ਚੁੱਚੂ ਤਾਂ ਦੇਵੀ ਨੇ ਕਰਨਾ ਹੀ ਹੈ। ਆ ਜਾ, ਆ ਜਾ ਪੁੱਤ। ਚੱਲ ਕੋਈ।
ਮੈਂ ਧੋ ਲਾਂ।
हाँ, हाँ, ਧੋ। आजा देवी, देवी है मेरी देवी।
ਹਰੀਪ੍ਰੀਤ।
ਲੈ ਤਾਲਾ ਲਾ ਦੇ। ਧੋ ਲੈ ਸਮਾਰ ਕੇ बेचारी देवी। ओ बेचारी ਨੂੰ।
ਕੀ ਜੀ, ਇੱਧਰ।
देवी, उधर देख।
ਲੈ ਲੈ।
चलो, देवी ने अंदर ले चलो। ले फिर बर्तन ਫੜ ਲੈ।
ਫੜ ਲੈ, ਫੜ ਲੈ।
हैं, चलो।
ਚਲੋ ਭਾਈ।
ਦੇਵੀ ਸਾਡੀ ਅੰਗੂਠਾ ਚੁੰਗਦੀ ਹੈ।
कोई बात नहीं, वो गद्दी रखो देवी जोगी कुर्सी के ऊपर।
ਇੱਕ ਮਿੰਟ, ਮੈਂ ਲਿਆਨੀ ਆ।
ਹਾਂ ਪੁੱਤ।
देवी खुश करनी है, खुश।
ਅੱਜ ਛੱਜਰੇ ਉੱਠ ਗਈ ਨਾ, ਜੋ ਹੀ ਰੱਖ ਦੇ। ਦੋ ਬਸ ਨੂੰ ਮੋੜਦੀ।
बैठो जी, बैठो देवी।
ਸਰਾਣੇ ਲਾ ਦੇ ਸਾਡਾ ਵਾ।
ਨਾ ਬਸ, ਉੱਪਰ ਨੂੰ ਚੱਕ, ਪਜਾਮੇ ਬਦਲਾ।
ਨਾ ਨਾ, ਕੋਈ ਨਹੀਂ। ਹਰੀਪ੍ਰੀਤ।
ਜੈ ਮਾਤਾ ਜੀ।
ले आओ चुन्नी देवी की। पर रसोई में कुर्सी चक लेंगे जो इसकी।
ਲੈ ਲੈ ਲੈ, ਫਿਰ ਕਣ ਦੀ।
ਦੇਵੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉੱਠ। ਕੋਈ ਜੇ ਬੰਦਾ ਆਪਣੀ ਚੀਜ਼ਾਂ ਦੇ ਦੇ ਖੁਸ਼ ਹੋ ਰਿਹਾ, ਆਪਣੇ ਸੂਟ ਨੂੰ ਦੇ ਕੇ ਖੁਸ਼ ਹੋ ਰਹੀ ਹੈ। ਲੈ ਦੇ 10 ਰੁਪਏ।
10 ਰੁਪਏ? 50 ਰੁਪਏ ਦੋ।
ਨਾ, 10 ਰੁਪਏ ਬਹੁਤ ਹੈ। 10 ਰੁਪਏ ਦੇ ਦੇ ਪੁੱਤ। ਐ ਬੀਬੀ ਜੀ, ਮੈਨੂੰ 5 ਰੁਪਏ ਦੇ ਦੇ। ਕਿੰਨੇ ਪੈਸੇ ਦੇ ਘੱਗਰੀ ਵਾਲੀ ਨੂੰ? 2 ਰੁਪਏ ਹੈ ਪੁੱਤ।
ਉਹ ਵੀ 10 ਹੀ ਦੇ ਰਿਹਾ।
ਲੱਭ ਰਹੀ ਹੈ ਨਾ।
ਲੈ ਦੇ ਵੀ, ਲੈ ਪੈਸੇ, ਲੈ ਪੁੱਤ, ਖੁਸ਼ ਹੋ ਜਾ ਖੁਸ਼। ਬਾਪੂ ਜੀ ਨੇ 10 ਰੁਪਏ ਦੇ ਹੈ। ਬਾਪੂ ਜੀ 10 ਰੁਪਏ ਬਹੁਤ ਹੈ ਕਹਿੰਦੇ।
ਸਿੱਧੀ ਕਰ ਦੇ।
ਥਾਰੀ ਨੂੰ।
ਚੁੰਨੀ।
ਅੰਮਾ।
ਹਾਂ।
ਉਹ ਲਿਆਓ ਜੀ ਪੂੜੀਆਂ ਪਾਓ।
ਉਹ ਪਿਆ ਥਾਲ ਦੇਖ ਰਿਹਾ ਪਿਆ ਕਰਿਆ ਵਾ ਮੇਰਾ। ਹਾਂ ਪਰ
ਉੱਤੇ ਛੇਤੀ ਆ, ਛੇਤੀ ਭਾਈ ਬਹੁਤ।
ਡੈਡੀ, 10 ਰੁਪਏ ਰੱਖੇ ਇਸ 'ਚ।
ਪਹਿਲਵਾਨ ਚ ਤਿਆਰ ਹੋ ਰਹੇ।
ਉਹ ਦੇ ਹਰੀਪ੍ਰੀਤ ਨੂੰ।
ਇਹਦੇ 'ਚ ਰੱਖ ਦੋ ਕੋਈ।
ਅੱਛਾ, ਹੋਰ ਹੈਗਾ 10 ਕਾ?
ਬਸ।
ਚੁੰਨੀ ਜੋਤ ਲਾਣੀ ਹੈ।
ਜੋਤ ਮਹਾਰਾਜ ਜੀ ਬੁਲਾਇਆ।
ਨਹੀਂ ਨਹੀਂ, ਲੈ ਪੁੱਤ, ਖਾ ਲੈ ਪੂਰੀ।
ਸਿੱਧੀ ਕਰ ਇਹਨੂੰ, ਸਿੱਧੀ ਕਰ ਥੋੜੀ, ਸਿੱਧੀ ਕਰ ਚੱਕ।
ਗਰਦਨ ਸਿੱਧੀ ਕਰਕੇ ਨਾ ਸਿੱਪਣ ਦੇ ਦੇ ਐਨ ਸਮਾਰ ਕੇ।
ਇਸ ਤਰ੍ਹਾਂ ਨਹੀਂ, ਅੱਗੇ ਨੂੰ ਗਿਰ ਜੀ, ਅੱਗੇ ਨੂੰ ਗਿਰ ਜੀ, ਅੱਗੇ ਅੱਗੇ ਨੂੰ ਗਿਰ ਜੀ, ਅੱਗੇ ਨੂੰ ਗਿਰ,
ਇਹ ਬਾਠਾ ਮੈਂ ਨਾ ਇਸ ਤਰ੍ਹਾਂ ਗਿਰ ਜੇਗੀ ਪੁੱਤ ਜੋ ਇਹ ਅੱਗੇ ਹੋ ਗਈ।
ਅੱਗੇ ਨੂੰ ਆ ਜਾਏਗੀ ਗਰਦਨ, ਪਿੱਛੇ ਰੱਖ।
ਹਾਂ,
ਹਰੀਪ੍ਰੀਤ ਇੱਧਰ। ਇਹਨਾਂ ਵਿੱਚ ਚੁੰਨੀ ਦੇਣੀ ਹੈ।
ਆ ਗਰਦਨ ਅੱਗੇ ਨੂੰ ਆਵੇਗੀ।
ਬਿਠਾ ਮੈਂ ਪੁੱਤ, ਟੇਢੀ ਇੰਜ ਪਕੜ।
ਹਾਂ।
ਲੈ ਹੁਣ ਕਰੋ ਛੇਤੀ। ਹਰੀਪ੍ਰੀਤ ਇੱਧਰ।
ਤੇ ਟੇਕੋ ਦੇਵੀ ਨੂੰ ਮੱਥਾ।
ਜਾ ਰਹੀ ਹਾਂ, ਛੇਤੀ।
ਬਚਾ ਕੇ ਫੂਕ ਜੀ ਮਾਰ ਕੇ।
ਉਸਤਾਦ ਸਾਹਿਬ ਜੀ ਦੇਖਿਓ।
ਐਸਾ ਨੂੰ ਭਾਈ ਜੀ।
ਸਾਡੇ ਉਸਤਾਦ ਸਾਹਿਬ ਜੀ ਦੇਖਣਗੇ ਵੀ ਗਲ ਗਈਆਂ ਕਿਵੇਂ ਆ। ਮੰਮਾ, ਤੁਸੀਂ ਦੇਖੋ।
ਮੈਂ ਜਿੰਦਰ ਦੇਖੇਗਾ, ਮੈਂ ਤਾਂ ਮੰਮੀ ਦਾ ਕੋਈ ਚੱਕਰ ਨਹੀਂ ਹੈਗਾ। ਜਿੰਦਰ ਨੇ ਜੇ ਪਸੰਦ ਨਾ ਆਈ ਫਿਰ ਹੋਰ ਮੈਨੂੰ ਵੀ ਝਿੜਕਿਆਂ ਪਾਵੇਗਾ, ਮੰਮੀ ਨੇ ਕਿਹਾ ਨਾ।
ਖੜ ਨਹੀਂ ਜੀ।
ਅਰੇ ਮੈਨੂੰ ਲੱਡੂ ਲਿਆ ਕੇ ਦੇਈਂ ਇੱਕ ਕੌਲੇ, ਮੈਂ ਦੇਖਾਂ ਲੱਡੂ ਆ ਗਏ।
ਠੀਕ ਹੋ ਗਈਆਂ ਹਨਾ?
ਉਹ ਤਾਂ ਕੁਛ ਉਹ ਨਹੀਂ ਆ ਉਸ।
ਹਾਂ, ਅਰੇ ਲੱਡੂ ਲੈ ਜਾਂਦਾ ਵਾ ਇੱਕ। ਤੇਰੇ ਪਾਪੇ ਨੇ ਵੱਟਿਆ ਲੱਡੂ ਵਿਚਾਰੇ ਨੇ। ਮੈਂ ਇੱਕ ਕੰਮ ਕਰ ਦੇਗਾ, ਕੀ ਕਰਾਂ ਮੈਂ ਲੱਡੂ ਵੱਟਣੇ ਮੈਂ ਗੱਲ ਹੈ ਬੱਟਾ ਇਹ ਤਾਂ ਐਵੇਂ ਬਣ ਗਈ।
ਹਾਂਜੀ, ਰੋਟੀ ਖਾਣੀ ਤੁਸੀਂ? ਨਹੀਂ ਖਾਣੀ ਖਾਣੀ।
ਪਹਿਲਾਂ ਸੇਵੀਆਂ ਖਵਾ ਦਾਂਗੇ ਡੈਡੀ ਨੂੰ। ਜੇ ਡੈਡੀ ਕਹਿਣਗੇ ਰੋਟੀ, ਫਿਰ ਰੋਟੀ ਲਾ ਦਾਂਗੇ।
ਬਾਹਰ ਪੂਰੀ ਰੋਟੀ ਟਾਈਮ ਲੱਗ ਜਾਣਾ।
ਹਮ you ਕੋਈ ਨੂਡਲ।
ਛੇਤੀ ਛੇਤੀ ਹੋ। ਕੁੜੀ ਤਾਂ ਵਿਚਾਰੀ ਸੋ ਰਹੀ ਹੈ ਨਾ, ਨੰਗੀ ਪਈ ਹੈ ਅੱਜ ਵੀ। ਗਰਦਨ ਕਿਧਰੇ ਨਾਲ ਲੱਤਾਂ ਕਿਧਰੇ ਨੂੰ ਹੈ।
ਹੁਣ।
ਹਾਂ, ਉਹ ਦੇਖੋ।
ਛੇਤੀ ਕਰਕੇ ਆਉਣਾ ਹੈ।
ਚਲੋ ਜੇ ਕੋਈ ਸਿੱਧਾ ਕਰਦੇ ਕਰਾਂ।
ਫਿਰ ਮਿਰਚਾਂ ਪਾ ਦੀਆਂ ਤਾਂ
ਹਾਂਜੀ।
ਚਾਹ ਰੋਕ ਲੈਂਦੀ। ਮਿਰਚਾਂ ਬਹੁਤ ਤੇਜ਼ ਹੈ।
ਤੇਜ਼ ਹੈ।
ਹਾਂ, ਮੇਰੇ ਹੱਥ ਲੱਗ ਗਏ ਹੁਣ ਲੱਡੂ ਖਾਣ ਦੇ ਬਾਅਦ।
ਤਾਂ ਹੀ ਕਿਹਾ ਸੀਗਾ ਮੈਂ।
ਚੱਲ ਦੇਖੀ ਜਾਏਗੀ, ਮਲਾਈ ਪਾ ਦੇਣੀ ਵਿੱਚ ਹੋ ਕੇ।
ਉਹ ਗੱਲ ਜੀ ਨਹੀਂ ਬਣ ਰਹੀ।
ਚੁੰਨੀ ਦੇ ਦੇ ਨਾ ਦਾਲ, ਚੁੰਨੀ ਦੇ ਦੇ। ਇਹ ਖੁੰਬਣਾ ਦੇ ਕੇ ਬਸ ਜਿਹੜਾ ਫਿਰ ਹਨਾ। ਚਾਦਰ ਦੇ, ਹਾਂ, ਚਾਦਰ ਕੱਢ ਦੇ। ਚੁੰਨੀ ਖੁੱਚਾ ਮੈਂ ਚੁੰਨੀ ਅਗਲੀ ਕਰਨੀ ਸੀ ਹੋਏ ਵਿੱਚ ਸੁੱਕਣਾ ਨਹੀਂ। ਕਾਲੇ ਸੋਚਾਂ ਪੈ ਗਈ। ਮੈਂ ਸੋਚਣ ਨੂੰ ਕਰਦੇ ਪੈ ਗਈ।
ਲੈ ਵੀ ਕਹਿੰਦੇ ਵੀ ਮੈਗੀ ਬਣ ਗਈ। ਮੈਗੀ ਇਹ ਕੀ ਹੈ?
ਛੋਲੇ ਖਾ ਲਈ,
ਮੈਂ
ਇਹ
ਛੋਲੇ ਖਾ ਲਈ।
ਜੋੜੀ ਬੈਠੀ ਆ।
ਛੋਲੇ ਪਾਏ ਹੀ ਨਹੀਂ।
ਨਾ ਨਾ, ਤੇਰੇ ਪਾਪੇ ਨੂੰ ਕਹਿਣੀ ਆ ਵੀ ਜੇ ਮੈਂ ਰੋਟੀ ਨਹੀਂ ਖਾਂਦਾ।
ਮੈਂ ਵੀ
ਮੈਂ ਥੋੜਾ ਪਲੇਟ ਛੋਲੇ ਖਾ ਲਈ।
ਇਹ ਵੀ ਕਹਿੰਦੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪੈਨ ਬਾਹਰ ਕੱਢ ਦੇ ਜੀ।
6:30 ਹੋ ਗਏ ਨੇ, ਮੈਂ 5 ਵਜੇ ਉੱਠੇ ਹੋਏ ਸੀ ਸਾਰੇ। ਮੰਮੀ ਉੱਠੀ 4 ਵਜੇ ਦੀ। ਹੈਂ। ਚਾਹ ਪਾਣੀ ਬਣ ਗਿਆ, ਠੀਕ ਹੈ।
ਰੋਟੀ ਬਣ ਗਈ, ਖਾਣੀ ਖਾਣੀ ਹੈ।
ਖਾਣੀ ਖਾਣੀ ਹੈ ਵੈਸੇ। ਬਦਾਮ ਪਏ ਨੇ। ਅਸੀਂ ਜਾਣਾ ਭਾਈ ਅੱਜ ਮੱਥਾ ਟੇਕਣ ਦੇਵੀ ਦੇ। ਅੱਜ ਐਤਵਾਰ ਨੌਮੀ ਹੈ ਕਹਿੰਦੇ ਵੀ। ਕੱਲ੍ਹ ਅੱਠਿਓਂ ਅਸੀਂ ਘਰੇ ਮੱਥਾ ਟੇਕਿਆ ਸੀ। ਹੁਣ ਅਸੀਂ ਸਾਰੇ ਜਣੇ ਕੰਮ ਕਰ ਰਹੇ ਹਾਂ। ਜਵਾਕ ਵਾਲੇ ਘਰੇ ਜੇ ਕੰਮ ਐਵੇਂ ਹੀ ਹੁੰਦਾ ਬਈ। ਆਹ ਛੋਟੂ ਦੇ ਕੱਪੜੇ ਪਏ ਨੇ, ਉਧਰ ਬੜੂ ਦੇ ਕੱਪੜੇ ਪਏ ਨੇ ਭਾਈ, ਉਧਰ ਚਰਨੀਆਂ ਧੋ ਧਵਾਈਆਂ। ਲੈ ਜੀ, ਚੱਕ ਰੱਖਿਆ ਕੰਮ। ਤੇਰਾ ਫੋਨ ਦੀ ਮੜ ਜਾ ਮੈਨੂੰ।
ਲੋ ਜੀ, ਅਸੀਂ ਮੈਗੀ ਤਿਆਰ ਕਰ ਰਹੇ ਹਾਂ। ਯੂਪੀ ਮੈਗੀ ਨੂਡਲ ਖਾਵਾਂਗੇ।
ਇਹ ਕੰਚ ਕੰਚ ਦੀ ਕੌਲੀ ਜੀ ਧੋਈ ਵੀ ਹੈ ਜੋ ਚੀਜ਼।
ਕਿਹੜੀ? ਨਾ, ਉਹ ਮੈਂ ਕਿਹਾ ਇੱਥੇ ਟੁੱਟ ਨਾ ਜਾਵੇ ਤਾਂ ਉੱਪਰ ਰੱਖ ਦਿੱਤੀ ਸੀ।
ਅੱਛਾ।
ਇੱਥੇ ਆਪਾਂ ਮੈਗੀ ਨੂੰ ਕਰਾਂਗੇ ਉਬਾਲਣ ਲਈ। ਰੱਖ ਜਾਵੇ।
ਅੱਜ ਦਿਲ ਕਰ ਰਿਹਾ ਸੀ ਮੈਗੀ ਖਾਣ ਨੂੰ, ਮੈਂ ਚਲੋ ਮੈਗੀ ਖਾਂਦਾ।
ਮੰਮੀ, ਇਹ ਚਾਰ ਹੈ, ਦੇਖਿਓ ਹੋਰ ਪਾਣਾ। ਘੱਟ ਹੈ।
ਅੱਛਾ, ਘੱਟ ਦੇਖ ਲੈ ਜੀ।
ਹਨਾ?
ਬਹੁਤ ਹੋ ਗਈ ਫਿਰ ਤਾਂ ਮਸਾਲਾ ਵੀ ਹੈ ਨਹੀਂ ਕਿ ਨਹੀਂ ਹੈ ਹੋ ਦੇ।
ਕਿਹੜਾ?
ਫਿਰ ਦੂਏ ਵਾਰੇ ਪੜ ਗਿਆ, ਫਿਰ ਦੂਆ ਬੰਨ ਦੇ ਹੈ ਨੀ।
ਹੂੰ।
ਫਿਰ ਭਰਾ ਵੀ ਲੈ ਜਰਾ ਦੇਖ ਕਰ ਲਈ। ਮੈਨੂੰ ਘੇਰਿਆ।
ਹੂੰ।
ਦੇਖ। ਦੂਜੀ ਪਾਇਆ ਇਹ ਤਾਂ ਨਹੀਂ ਲਾ ਲੈ। ਬਸ ਬਸ ਲਾ ਲੈ ਚੱਲੀ।
ਯੂਪੀ ਨਿਊਡਲ ਵਾਲੇ ਤੇ ਮਸਾਲਾ ਵੀ ਨਾਲ ਦਿੰਦੇ ਨੇ।
ਗੈਸ ਦੀ ਬਚਤ ਕਰਨੀ ਚਾਹੀਦੀ ਹੈ।
ਕੱਚੀਆਂ ਸੁੱਕੀ ਹੈ ਨਾ, ਇਹ ਸੁੱਕ ਜਾਣਾ ਉਹਨਾਂ ਨੇ। ਮੇਰੇ ਕੱਚੇ ਦਾ ਹੋ ਜਾਂਦਾ। ਨਹੀਂ ਤਾਂ ਕਵਰ ਲੈਂਦਾ ਨਹੀਂ ਤੂੰ? ਹਾਂ, ਜੋ ਕਵਰ ਲੈਂਦਾ ਨਹੀਂ ਤੂੰ?
ਕਵਰ ਰੱਖ ਦੇ।
ਰੱਖ ਦੇ ਅੰਦਰ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਹੁਣੇ ਹੁਣੇ ਆਏ ਹੋ, ਨਵੇਂ ਨਵੇਂ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇ ਤੁਹਾਨੂੰ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ।